ਬਈ ਆ ਯਾਰ ਜਿਹੜੇ ਟੀਕੇ ਤੇ ਨਾ ਕਹਿੰਦੇ ਕਿ ਲੋਕ ਵੀ ਇਹ ਟੀਕੇ ਨੂੰ ਪਾਣੀ 'ਚ ਸਹੀ ਖੜਾ ਹੋਣਾ ਚਾਹੀਦਾ ਜਾਂ ਪਾਣੀ 'ਚ ਥੱਲੇ ਨਹੀਂ ਬਹਿਣਾ ਚਾਹੀਦਾ, ਇਹ ਅੱਜ ਨਾ ਉਹਦੇ ਤੇ ਵੀਡੀਓ ਬਣਾ ਰਹੇ ਆ ਪ੍ਰੋਪਰ। ਇਹ ਵੀਡੀਓ ਬਈ ਟੀਕਾ ਐ ਖੜਾ ਹੋ ਜੇ, ਲੈ ਇਹਨੂੰ ਜੋ ਤੁਰੇ ਨੂੰ ਐ ਤਾਂ ਨੂੰ ਸਿੱਧਾ ਖੜਾ ਹੋ ਜੇ, ਠੀਕ ਆ, ਜਾਂ ਥੱਲੇ ਬਹਿ ਜੇ, ਇਹ ਕੋਈ ਮੈਟਰ ਨਹੀਂ ਕਰਦਾ ਬਈ। ਟੀਕਾ ਉੱਪਰ ਨਹੀਂ ਆਉਣਾ ਚਾਹੀਦਾ ਗਾ ਪਾਣੀ ਦੇ ਉੱਪਰ। ਟੀਕਾ ਉਦੋਂ ਆਊਗਾ, ਹੁਣ ਚੀ ਟੀਕੇ ਨੂੰ ਸ਼ੌਕ ਨਾ ਲੱਗ ਜੇ, ਬਾਅਦ ਚ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਉਹ ਥੱਲੇ ਇਹਨਾਂ ਦੇ ਪਲੱਗ ਹੁੰਦੇ ਆ ਦੋ, ਐ ਮੰਨ ਲਓ ਜਿਵੇਂ ਰੂਮ ਦੇ ਪਲੱਗ ਬਣ ਕੇ ਲੱਗੇ ਹੁੰਦੇ ਜਿਹਦੇ ਸਹਾਰੇ ਸੀਮਨ ਖੜਾ ਹੁੰਦਾ। ਉਹ ਪਲੱਗ ਆ ਜਿਹੜੇ, ਉਹ ਜਦੋਂ ਟੀਕਾ ਵਿੱਚ ਆਪਾਂ ਪਾਣੀ ਦੇ ਸਿੱਟਾਂਗੇ, ਜੇ ਉਹਦੇ 'ਚ ਗੈਸ ਗੂਸ ਘੱਟ ਹੋਈ ਕੰਟੇਨਰ 'ਚ ਤਾਂ ਉਹਨੂੰ ਸ਼ੌਕ ਲੱਗ ਜਾਂਦਾ ਟੀਕੇ ਨੂੰ, ਹਨਾ। ਉਦੋਂ ਉਹ ਟੀਕਾ ਤਾਂ ਆ ਜਾਊਗਾ ਆਪੇ ਪਾਣੀ ਦੇ, ਠੀਕ ਆ, ਉੱਪਰ ਆ ਜਾਊਗਾ, ਠੀਕ ਆ। ਉਦੋਂ ਪ੍ਰੋਬਲਮ ਹੈਗੀ ਆ ਵੀ ਟੀਕੇ 'ਚ ਕੁਛ ਨਹੀਂ ਤੇ ਐਡਾ ਕੋਈ ਮਾੜਾ ਡਾਕਟਰ ਹੈ ਨਹੀਂ ਵੀ ਉਹ ਟੀਕਾ ਭਰ ਦੂਗਾ, ਉਹਦੇ ਤਾਂ ਵਿੱਚ ਹੀ ਕੁਛ ਨਹੀਂ ਰਹਿ ਜਾਣਾ ਬਈ। ਕਿਉਂ ਜਦੋਂ ਪਲੱਗ ਹੀ ਨਿਕਲ ਗਏ ਤਾਂ ਸੀਮਨ ਸਾਰਾ ਬਾਹਰ ਆ ਜਾਂਦਾ। ਤੇ ਮੇਨ ਗੱਲ ਇਹ ਆ ਵੀ ਇਹ ਇਹਦੇ ਤੇ ਰਿਜ਼ਲਟ ਮੈਟਰ ਨਹੀਂ ਕਰਦਾ ਗਾ ਬਈ। ਤੇ ਨਾ ਟੀਕੇ ਤੇ ਤੁਸੀਂ ਕਹਿ ਦਿੰਦੇ ਆ ਟੀਕੇ ਤਾਜ਼ੇ ਹੋਣੇ ਚਾਹੀਦੇ ਆ, ਟੀਕੇ ਤਾਜ਼ੇ ਹੋਣੇ ਜ਼ਰੂਰੀ ਨਹੀਂ ਬਈ, ਇਹਦੇ 'ਚ ਗੈਸ ਹੋਣੀ ਜ਼ਰੂਰੀ ਆ। ਦੇਖੋ ਆਹ ਕੁੱਪੀਆਂ 'ਚ ਗੈਸ ਹੋਣੀ ਜ਼ਰੂਰੀ ਆ, ਗੈਸ ਉੱਡਦੀ ਹੈ ਨਾ, ਠੀਕ ਆ। ਆਹ ਇਹਨਾਂ 'ਚ ਗੈਸ ਹੋਣੀ ਜ਼ਰੂਰੀ ਹੁੰਦੀ ਹੈ ਵੀ ਗੈਸ ਹੈਗੀ ਹੈ। ਜੇ ਗੈਸ ਹੈ ਨਹੀਂ ਤਾਂ ਟੀਕੇ ਭਲਾ ਤੁਸੀਂ ਕੱਲ੍ਹ ਲਏ ਆ ਜਾਂ ਦੋ ਹਜ਼ਾਰ ਪੱਚੀ ਦੇ ਜਨਵਰੀ 'ਚ ਟੀਕੇ ਬਣੇ ਆ, ਉਹਦੇ ਤੇ ਨਹੀਂ ਰਹਿਣੀ ਜੇ ਗੈਸ ਹੈ ਨਹੀਂ। ਜੇ ਗੈਸ ਹੈਗੀ ਆ ਤਾਂ ਹੁਣ ਜਿਹੜੇ ਸੀਮਨ ਬੈਂਕਾਂ ਵਾਲੇ ਟੀਕੇ ਸੰਭਾਲ ਸੰਭਾਲ ਰੱਖੀ ਬੈਠੇ ਆ ਨਾ, ਆਪਾਂ ਨੂੰ ਵੀ ਪਤਾ ਕਿ ਨਹੀਂ ਨਵਜੋਤ, ਜਿਹੜੇ ਹੁਣ ਟੀਕੇ ਮੰਨ ਕੇ ਚੱਲ ਵੀ ਹਜੇ ਸਾਹਣ ਮਰ ਗਏ ਆ, ਉਹਨਾਂ ਦੇ ਟੀਕੇ ਜਿਹੜੇ ਅੱਜ ਆ ਰਹੇ ਆ ਬਈ, ਤੇ ਫਿਰ ਉਹਨਾਂ ਦੇ ਤਾਂ ਪਸ਼ੂ ਰਹਿਣ ਹੀ ਨਾ।
ਸਹੀ ਗੱਲ ਆ। ਉਹਨਾਂ ਦੇ ਪਏ।
ਇਹ ਬਾਈ ਇਕੱਲੇ ਵਿਊ ਲੈਣ ਦੇ ਚੱਕਰ ਨਾ ਕਈ ਬੰਦੇ ਗਲਤ ਗਾਈਡ ਕਰਦੇ ਆ ਬਈ ਆਹ ਟੀਕਾ ਉੱਪਰ ਆ ਗਿਆ ਜੀ, ਪਾਣੀ 'ਚ ਸਿੱਧਾ ਖੜਾ ਹੋਣਾ ਚਾਹੀਦਾ। ਬਹੁਤ ਬੰਦੇ ਇਹ ਚੀਜ਼ ਤੇ ਮੈਨੂੰ ਸਵਾਲ ਕਰਦੇ ਆ, ਇਹਦਾ ਕੋਈ ਮੈਟਰ ਨਹੀਂ। ਦੇਖੋ ਆਹ ਟੀਕਾ ਹੁਣ ਸਾਈਡ ਨੂੰ ਬਾਲਟੀ 'ਚ ਟੀਕਾ ਹਨਾ, ਸਾਈਡ ਤੇ ਲੱਗ ਗਿਆ ਜਾ ਕੇ। ਹੁਣ ਚੀਜ਼ 'ਚ ਵਜਨ ਆ ਯਾਰ ਤਾਂ ਉਹ ਥੱਲੇ ਬੈਠੂਗਾ ਤਾਂ ਥੋੜੀ ਉੱਠੂਗਾ ਉਹ। ਜੇ ਐ ਸਿੱਧਾ ਖੜਾ ਹੋਣ ਨਾਲ ਟੀਕਾ ਜਾਂ ਥੱਲੇ ਬੈਠਣ ਨਾਲ ਇਹਦਾ ਕੋਈ ਮੈਟਰ ਨਹੀਂ ਕਰਦੀ ਇਹ ਚੀਜ਼ ਬਾਈ, ਠੀਕ ਹੈ ਬਾਈ ਬਹਿਣਾ। ਤੁਸੀਂ ਕਈ ਵਾਰੀ ਵੀਡੀਓ ਵੇਖ ਕੇ ਐਵੇਂ ਡਾਕਟਰਾਂ ਨੂੰ ਤੁਸੀਂ ਪਰੇਸ਼ਾਨ ਕਈ ਬੰਦੇ ਕਰਦੇ ਆ ਯਾਰ ਵੀ ਟੀਕਾ ਤਾਂ ਸਿੱਧਾ ਨਹੀਂ ਖੜਾ ਹੋਇਆ, ਇਹਦਾ ਟੀਕਾ ਯਾਰ ਦੋ ਹਜ਼ਾਰ ਤੇਈ ਦਾ, ਇਹਦਾ ਟੀਕਾ ਦੋ ਹਜ਼ਾਰ ਵੀਹ ਦਾ। ਬਾਈ ਕੋਈ ਡੇਟ ਮੈਟਰ ਨਹੀਂ ਕਰਦੀ, ਕੋਈ ਟੀਕਾ ਦਾ ਖੜਾ ਹੋਣਾ ਜਾਂ ਪਾਣੀ 'ਚ ਬੈਠ ਜਾਣਾ ਉਹ ਕੋਈ ਚੀਜ਼ ਮੈਟਰ ਨਹੀਂ ਕਰਦੀ, ਠੀਕ ਹੈ ਨਾ। ਕੀ ਹੋ ਗਿਆ ਬਈ? ਐ ਸਾਫ਼ ਕਰੋ, ਠੀਕ ਹੈ, ਡਾਕਟਰ ਹਰੇਕ ਕਰਦਾ ਹੀ ਹੈ, ਠੀਕ ਹੈ। ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ ਜਦੋਂ ਆਪਾਂ ਏ ਆਈ ਕਰਨੀ ਹੈ। ਦੇਖੋ ਇਹ ਟੀਕੇ ਦੇ ਨਾਲ ਪਾਣੀ ਨਹੀਂ ਜਾਣਾ ਚਾਹੀਦਾ ਗਾ। ਮੇਨ ਚੀਜ਼ ਹੈ ਵੀ ਪਾਣੀ ਜਮਾਂ ਹੀ ਇੱਕ ਪਰਸੈਂਟ ਨਹੀਂ ਜਾਣਾ ਚਾਹੀਦਾ, ਸਾਫ਼ ਹੋਵੇ ਤੇ ਟੀਕਾ ਐ ਪ੍ਰੋਪਰ ਸਿੱਧਾ ਕੱਟਿਆ ਹੋਵੇ। ਮੈਂ ਡਾਕਟਰਾਂ ਨੂੰ ਗਿਆਨ ਨਹੀਂ ਦੇ ਰਿਹਾ ਬਈ, ਕਈ ਫੇਸਬੁੱਕ ਵਾਲੇ ਮੇਰੇ ਵੀ ਡਾਕਟਰ ਮੈਨੂੰ ਕਮੈਂਟ ਨਾ ਕਰਨਗੇ। ਕਈ ਬੰਦਿਆਂ ਨੂੰ ਹੁੰਦਾ ਵੀ ਯਾਰ ਇਹ ਬਾਹਲਾ ਸਿਆਣਾ ਬੰਦਾ, ਮੈਂ ਤਾਂ ਸਿਰਫ ਦੱਸ ਰਿਹਾ ਵੀ ਜਿਹੜਾ ਮੇਰਾ ਤਰੀਕਾ ਭਰਨ ਦਾ ਟੀਕਾ।
ਠੀਕ ਹੈ। ਬਸ ਆਹ ਜਿਹੜਾ ਕਵਰ ਹੁੰਦਾ, ਇਹ ਕੋਸ਼ਿਸ਼ ਕਰੋ ਵੀ ਕੋਲੇ ਜਾ ਕੇ ਲਾਓ, ਠੀਕ ਹੈ। ਤੇ ਟੀਕਾ ਜਿਹੜਾ ਕੰਟੇਨਰ ਹੈ ਜਾਂ ਟੀਕਾ, ਉਹ ਪਸ਼ੂ ਛਾਵੇਂ ਖੜਾ ਹੋਵੇ ਤਾਂ ਜ਼ਿਆਦਾ ਬਿਹਤਰ ਆ। ਹੁਣ ਤਾਂ ਚਲੋ ਮੌਸਮ ਹੀ ਵਧੀਆ, ਤਾਂ ਹੀ ਜਿਹੜੇ ਫਾਰਮ ਵਾਲੇ ਆ ਵੀ ਉਹ ਦਿਨਾਂ 'ਚ ਏਆਈ ਨਹੀਂ ਕਰਾਉਂਦੇਗੇ ਆਹ ਜ਼ਿਆਦਾ ਗਰਮੀ 'ਚ ਨਾ, ਜੂਨ ਜੁਲਾਈ 'ਚ ਉਦੋਂ ਗਰਮੀ ਜ਼ਿਆਦਾ ਹੁੰਦੀ ਹੈ, ਤਾਂ ਹੀ ਸਕਸੈਸ ਨਹੀਂ ਹੁੰਦੀ ਏਆਈ, ਠੀਕ ਹੈ। ਬਸ ਸੂ ਸਾਫ਼ ਹੋਣੀ ਚਾਹੀਦੀ ਹੈ, ਜੇ ਨਹੀਂ ਸਾਫ਼ ਤਾਂ ਅਗਲੇ ਨੂੰ ਪਹਿਲਾਂ ਕਹਿ ਕੇ ਪਾਣੀ ਮਰਾ ਲਓ ਜਾਂ ਸੂ ਖੋਲ੍ਹ ਲਓ। ਕੋਈ ਇੰਨੇ ਬੰਦੇ ਨਹੀਂ ਹੁੰਦੇ ਕਿ ਬੰਦਾ ਇੱਕ ਹੀ ਹੁੰਦਾ ਵੱਧ ਤੋਂ ਵੱਧ, ਤੁਹਾਨੂੰ ਪਤਾ ਹੀ ਹੈ, ਬਾਹਲੇ ਬੰਦੇ ਨਹੀਂ ਹੁੰਦੇ ਗੇ, ਟੀਕਾ ਭਰਨਾ ਕੌਣ ਆਉਂਦਾ, ਨਾ ਹੀ ਹੁਣ ਪੇਟੀਆਂ ਦੇ ਰਿਵਾਜ ਵੀ ਗਏ, ਅੱਗੇ ਤਾਂ ਪਸ਼ੂ ਨੂੰ ਪੇਟੀ ਪਾਉਣੀ ਪੈਂਦੀ ਸੀ, ਠੀਕ ਹੈ। ਬਸ ਆਹ ਸੂ ਸਾਫ਼ ਆ ਤੁਹਾਡੇ ਸਾਹਮਣੇ ਆ। ਜਿਹੜਾ ਮੈਂ ਆਪਦਾ ਤਰੀਕਾ ਤੁਹਾਨੂੰ ਦੱਸਦਾ ਜੀ, ਤੇ ਆਪਾਂ ਸੀਮਨ ਇਹ ਲਾ ਐਂ ਲਾਈਦਾ। ਬਸ ਇੱਥੇ ਇਹਦੇ ਇੱਕ ਹੁੰਦੇ ਆ, ਉਹਨੂੰ ਨੱਪ ਦੇਣਾ, ਬਸ ਓਕੇ ਆ, ਡਨ ਹੈ ਜੀ। ਬਸ ਇਹ ਚੀਜ਼ ਦਾ ਧਿਆਨ ਰੱਖੋ ਬਈ, ਐਵੇਂ ਟੀਕਿਆਂ ਟੂਕਿਆਂ ਵਾਲੇ ਚੱਕਰਾਂ 'ਚ ਨਾ ਪਿਆ ਕਰੋ ਯਾਰ ਵੀ ਟੀਕਾ ਪੁਰਾਣਾ ਹੈ ਜਾਂ ਨਵਾਂ, ਹਨਾ। ਟੀਕਾ ਨਹੀਂ ਮੈਟਰ ਕਰਦਾ, ਭਾਣਾ ਟੀਕਾ ਦੋ ਹਜ਼ਾਰ ਉੱਨੀ ਦਾ, ਦੋ ਹਜ਼ਾਰ ਸਤਾਰਾਂ ਦਾ, ਦੋ ਹਜ਼ਾਰ ਦਸ ਦਾ, ਯਾਰ ਟੀਕਾ ਨਹੀਂ ਮੈਟਰ ਕਰਦਾ, ਟੀਕੇ ਦੀ ਡੇਟ ਨਹੀਂ ਮੈਟਰ ਕਰਦੀ ਗੀ। ਟੀਕੇ ਦਾ ਸਿਰਫ ਗੈਸ ਹੋਣੀ ਜ਼ਰੂਰੀ ਹੈ, ਜਾਂ ਤਾਂ ਫਿਰ ਸੀਮਨ ਬੈਂਕਾਂ ਵਾਲੇ ਤਾਂ ਟੀਕੇ ਸੱਟ ਦਿੰਦੇ ਹੁਣ ਨੂੰ ਜਿਹੜੇ ਦੋ ਹਜ਼ਾਰ ਦਸ ਦੇ ਜਾਂ ਨੌ ਦੇ ਉਹਨਾਂ ਕੋਲੇ ਪਏ ਆ, ਠੀਕ ਹੈ। ਤੇ ਇੱਕ ਘੰਟਾ ਪਾਣੀ 'ਚ ਟੀਕੇ ਨੂੰ ਕੁਛ ਨਹੀਂ ਹੁੰਦਾ ਹੁੰਦਾ ਬਈ, ਠੀਕ ਹੈ। ਚਲੋ ਕਈ ਬਾਈਆਂ ਦੀ ਥਿਊਰੀ ਆ ਵੀ ਨਾਲ ਦੀ ਨਾਲ ਲਾਉਣਾ, ਪਰ ਇੱਕ ਘੰਟਾ ਪਾਣੀ 'ਚ ਪਾ ਕੇ ਟੀਕਾ ਆਪਾਂ ਰੱਖ ਸਕਦੇ ਹਾਂ। ਜੇ ਕਿਤੋਂ ਦੂਰੋਂ ਤੁਸੀਂ ਆਪ ਟੀਕਾ ਸੀਮਨ ਲੈ ਕੇ ਆਉਣੇ ਆ ਤਾਂ ਡਾਕਟਰ ਨੂੰ ਪਹਿਲਾਂ ਕਹਿ ਕੇ ਤੁਸੀਂ ਰੱਖੋ ਵੀ ਇੱਕ ਘੰਟੇ 'ਚ ਆ ਜਾਏਗਾ, ਤਾਂ ਘੰਟੇ 'ਚ। ਅੱਗੇ ਹੁਣ ਜਦੋਂ ਮੈਂ ਸ਼ੁਰੂ 'ਚ ਕੰਮ ਕਰਦਾ ਸੀ, ਉਦੋਂ ਇੱਥੋਂ ਪਿੰਡੋਂ ਟੀਕਾ ਲਿਜਾ ਕੇ ਪਾਸੇ ਆਸੇ ਪਿੰਡਾਂ 'ਚ ਭਰਨਾ, ਉਦੋਂ ਵੀ ਪਸ਼ੂ ਰਹੀ ਜਾਂਦੇ ਸੀ, ਹਨਾ। ਹੁਣ ਟੈਕਨੋਲੋਜੀ ਵਧੀ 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 ਜਾਂਦੀ ਹੈ, ਉਵੇਂ ਉਵੇਂ ਚੱਲ ਚੱਲੀ ਜਾਂਦਾ ਕਿ ਨਹੀਂ ਨਵਜੋਤ? ਹੁਣ ਕੰਟੇਨਰ ਆ ਹਰੇਕ ਕੋਲੇ, ਤਾਂ ਚੱਲ ਅਗਲੇ ਨੂੰ ਥੋੜ੍ਹਾ ਜਿਹਾ ਸਵਾਲ ਉਠਾਉਣਾ ਔਖਾ ਹੋ ਜਾਂਦਾ ਪਾਣੀ।
ਸਹੀ ਗੱਲ ਹੈ ਜੀ। ਹਰੇਕ ਕੋਲੇ।
ਚਲੋ ਆਪਾਂ ਤਾਂ ਕਹਿੰਦੇ ਨਹੀਂ, ਮੇਰੇ ਕੋਲ ਤਾਂ ਉਹਦੇ ਕੋਲੇ ਦੋ ਹੈ, ਪਰ ਆਪਾਂ ਅੱਜ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਵੀ ਆਪਾਂ ਇਹ ਨਹੀਂ ਕਹਿੰਦੇ ਕਿ ਵੀ ਯਾਰ ਉਹ ਪਾਣੀ 'ਚ ਟੀਕਾ ਲੈ ਜਾਂਦੇ ਰਹਿਣੀ ਨਹੀਂ, ਪਰ ਟੀਕੇ ਨੂੰ ਘੰਟਾ ਕੁ ਹੋਇਆ ਹੋਵੇ, ਘੰਟੇ ਤੋਂ ਵੱਧ ਨਹੀਂ, ਠੀਕ ਹੈ ਨਾ ਜੀ। ਬਸ ਟੀਕੇ ਵਾਲੀ ਵੀਡੀਓ ਬਾਈ ਆ ਸ਼ੇਅਰ ਜ਼ਰੂਰ ਕਰਿਓ ਜੀ, ਇਹ ਤੇ ਸਵਾਲ ਬਹੁਤ ਉੱਠਦੇ ਆ, ਠੀਕ ਹੈ। ਮੇਰੇ ਡਾਕਟਰ ਭਰਾ ਵੀ ਕਰਨ, ਕਿਉਂ ਇਹਨਾਂ ਨੂੰ ਹੀ ਕਰਦੇ ਆ ਸਵਾਲ ਵੀ ਯਾਰ ਟੀਕਾ ਬੈਠਾ ਨਹੀਂ ਆ, ਟੀਕਾ ਪਾਣੀ 'ਚ ਖੜਾ ਨਹੀਂ ਹੋਇਆ ਨਾ, ਇਹਦੀ ਪੂਰੀ ਪ੍ਰੋਬਲਮ ਹੈਗੀ ਆ। ਕਿਉਂ ਪਤਾ ਨਹੀਂ ਕਿਹੜੇ ਬਾਈ ਨੇ ਵੀਡੀਓ ਇਹ ਪਾਈ ਆ, ਗਲਤ ਗਾਈਡ ਬਾਈ ਲੋਕਾਂ ਨੂੰ ਨਾ ਕਰਿਆ ਕਰੋ। ਤੁਹਾਨੂੰ ਦੱਸਿਆ ਵੀ ਜਿਹੜੇ ਪਲੱਗ ਹੈ ਜਿੰਨਾ ਚਿਰ ਟੀਕੇ ਦੇ ਵਿੱਚ ਹੈ ਓਨਾ ਚਿਰ ਟੀਕੇ ਨੂੰ ਕੁਛ ਨਹੀਂ ਹੋਇਆ। ਜਦੋਂ ਪਲੱਗ ਵਿੱਚੋਂ ਨਿਕਲ ਗਏ, ਟੀਕੇ ਨੇ ਪਲੱਗ ਆਊਟ ਹੋ ਗਿਆ, ਉਦੋਂ ਟੀਕੇ ਦੇ ਵਿੱਚ ਕੁਛ ਨਹੀਂ। ਬਸ ਹਾਂ, ਪਲੱਗ ਮੈਂ ਦਿਖਾ ਦਿੰਦਾ।
ਪਲੱਗ ਦਿਖਾ ਦਿਓ ਜੀ, ਟੀਕੇ ਦੇ ਕਿਹੜੇ ਹੁੰਦੇ ਆ। ਜਿਵੇਂ ਆਪਾਂ ਸੀਮਨ ਭਰਿਆ, ਇਹਦੇ 'ਚ ਦਿਖਾ ਦਿਓ।
ਹਾਂ, ਆਹ ਪਲੱਗ ਆ ਬਈ, ਇਹ ਦੋ ਹੁੰਦੇ ਆ ਟੀਕੇ 'ਚ, ਠੀਕ ਹੈ, ਤੇ ਉੱਪਰ ਜਾ ਵੜਦੇ ਆ। ਇੱਥੋਂ ਇੱਥੇ ਸ਼ੁਰੂ ਹੁੰਦਾ ਹੁੰਦਾ ਟੀਕਾ, ਠੀਕ ਹੈ। ਉਦੋਂ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂ ਟੀਕੇ ਸ਼ੌਕ ਲੱਗ ਜਾਣਾ ਸੀ। ਇਹ ਇੱਥੇ ਹੁੰਦੇ ਆ, ਇੱਥੋਂ ਆਪਾਂ ਟੀਕਾ ਕੱਟਿਆ ਸੀ। ਆਹ ਪਲੱਗ ਨੇ ਇੱਥੋਂ ਟੀਕੇ ਨੂੰ ਸੀਮਨ ਨੂੰ ਧੱਕ ਕੇ ਲਿਆਉਣਾ ਸੀ ਉਹਦੇ ਗੰਨ ਦੇ ਵਿੱਚ, ਠੀਕ ਹੈ, ਤੇ ਉਹ ਉਹਦੇ ਵਿੱਚ ਦੀ ਉਹਦੇ ਪਲੱਗ ਦੇ ਵਿੱਚ ਦੀ ਨਿਕਲ ਕੇ ਸੀਮਨ ਗਾਂਹ ਜਾ ਵੜਦਾ, ਟੀਕਾ ਪਲੱਗ ਦੇ ਵਿੱਚ ਰਹਿ ਜਾਂਦਾ ਜੀ। ਉਹ ਦੂਜਾ ਜਿਹੜਾ ਇਹ ਟੀਕਾ ਗੰਨ ਦੇ ਵਿੱਚ ਰਹਿ ਜਾਂਦਾ। ਆਹ ਪਲੱਗ ਇੱਕ ਅੱਧਾ ਬਾਹਰ ਵੀ ਕਿਉਂ ਜਾ ਵੜਦਾ ਹਨਾ, ਧੱਕਾ ਜਦੋਂ ਜ਼ਿਆਦਾ ਆਪਾਂ ਬੈਸਟ ਨੂੰ ਧੱਕਾਂਗੇ ਤਾਂ ਉਹ ਇੱਕ ਟੀਕਾ ਪਲੱਗ ਵਿੱਚ ਬਾਹਰ ਡਿੱਗ ਪਿਆ। ਤੇ ਪਰ ਇਹ ਦੋ ਪਲੱਗ ਹੁੰਦੇ ਆ, ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਕਾਟਨ ਹੁੰਦੀ ਹੈ। ਤੇ ਬਸ ਇਹ ਪਲੱਗ ਜੇ ਟੀਕੇ ਦੇ ਵਿੱਚ ਆ, ਭਰਨ ਵੇਲੇ ਤੁਸੀਂ ਧਿਆਨ ਇੰਨਾ ਕੁ ਰੱਖ ਸਕਦੇ ਆ, ਚਲੋ ਠੀਕ ਆ, ਵੀ ਇਹ ਟੀਕਾ ਪਲੱਗ ਹੈਗੇ ਆ, ਹੋਰ ਇਹਦੂ ਉੱਤੇ ਕੁਛ ਨਹੀਂ ਗਾ ਬਈ। ਟੀਕਾ ਬੈਠਣ ਨਾਲ, ਟੀਕਾ ਖੜਾ ਹੋਣ ਦਾ ਪਾਣੀ ਦਾ ਕੋਈ ਮਤਲਬ ਨਹੀਂ, ਠੀਕ ਆ, ਦੂਜਾ ਰਿਜ਼ਲਟ ਦਾ ਕੋਈ ਮਤਲਬ ਨਹੀਂ, ਸੋਰੀ ਪਾਣੀ ਕਹਿ ਗਿਆ ਮੈਂ। ਤੇ ਬਸ ਇਹ ਚੀਜ਼ ਦਾ ਧਿਆਨ ਰੱਖੋ ਬਈ, ਤੇ ਐਵੇਂ ਦੂਜਾ ਘਟੀਆ ਜਿਹੀਆਂ ਵੀਡੀਓ ਪਿੱਛੇ ਨਾ ਲੱਗਿਆ ਕਰੋ, ਹਨਾ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੰਗਾ ਕੰਮ ਆਉਣ ਵਾਲੀ ਚੀਜ਼ ਹੈ। ਧੰਨਵਾਦ ਜੀ। ਹੁਣ ਟੀਕਾ ਆਪਾਂ ਭਰਿਆ ਬਈ, ਇਹਦੇ 'ਚ ਕੁਛ ਨਹੀਂਗਾ, ਮੈਂ ਤੁਹਾਨੂੰ ਵੈਸੇ ਦਿਖਾਉਣਾ ਕਿਉਂ ਪਲੱਗ ਆਊਟ ਟੀਕਾ ਹੋਣ ਦੀ ਵੀਡੀਓ ਕਦੇ ਨਹੀਂ ਬਣ ਸਕਦੀ। ਜਿਹੜਾ ਪਲੱਗ ਆਊਟ ਟੀਕਾ ਹੋਣਾ ਉਹਦਾ ਕੋਈ ਪਤਾ ਨਹੀਂ ਉਹ ਕਿਹੜੇ ਟੀਕੇ ਨੇ ਹੋਣਾ, ਕਿਹੜੇ ਨੂੰ ਸ਼ੌਕ ਲੱਗਿਆ, ਉਹਨੂੰ ਆਪਾਂ ਚੈੱਕ ਨਹੀਂ ਕਰ ਸਕਦੇ, ਹਨਾ। ਆਹ ਟੀਕਾ ਆਪਾਂ ਭਰ ਕੇ ਹਟੇ ਆ ਹੁਣੇ, ਇਹਦੇ 'ਚ ਸਮਝ ਲਓ ਕੁਛ ਨਹੀਂ ਗਾ ਨਾ, ਇਹ ਪਲੱਗ ਆਊਟ ਹੀ ਹੈ। ਜਦੋਂ ਇਹਦੇ ਪਲੱਗ ਤਾਂ ਨਿਕਲ ਗਏ ਆ, ਉਹ ਟੀਕਾ ਐਂ ਤਰੂਗਾ ਪਾਣੀ 'ਚ, ਇਹਨੂੰ ਤੁਸੀਂ ਜਿੰਨਾ ਮਰਜ਼ੀ ਡਬੋ ਲਓ, ਲੈ ਲੈ ਜਿੰਨਾ ਮਰਜ਼ੀ ਡਬੋ ਇਹਨੂੰ, ਆਹ ਟੀਕੇ ਨੂੰ ਨਾ ਤੁਸੀਂ ਜਿੰਨਾ ਮਰਜ਼ੀ ਡਬੋਈ ਚੱਲੋ, ਮੈਂ ਕਹਿੰਦਾ ਇਹ ਡੁੱਬ ਕੇ ਦਿਖਾਵੇ, ਉਹ ਵੀ ਉੱਪਰ ਆ ਗਿਆ ਲੈ। ਇਹ ਟੀਕਾ ਕਦੇ ਨਾ ਪਾਣੀ 'ਚ ਡੁੱਬੂਗਾ, ਨਾ ਇਹ ਥੱਲੇ ਬੈਠੂਗਾ, ਨਾ ਇਹ ਪਾਣੀ 'ਚ ਖੜਾ ਹੋਊਗਾ ਟੀਕਾ, ਠੀਕ ਹੈ। ਇਹ ਇਹ ਟੀਕਾ ਸਮਝ ਲਓ ਤੁਸੀਂ ਪਲੱਗ ਆਊਟ ਆ, ਇਹ ਟੀਕੇ 'ਚ ਸੀਮਨ ਹੈ ਨਹੀਂ, ਇਹਨੇ ਰਿਜ਼ਲਟ ਨਹੀਂ ਦੇਣਾ। ਤੇ ਇਹ ਐਡਾ ਮਾੜਾ ਕੋਈ ਡਾਕਟਰ ਹੈ ਨਹੀਂ ਵੀ ਭਰਦੇ ਪਲੱਗ ਆਊਟ ਹੋਇਆ ਟੀਕਾ, ਠੀਕ ਹੈ। ਇਹ ਚੀਜ਼ ਹੀ ਆ ਬਈ, ਇਹਦੇ 'ਚ ਕੋਈ ਹੋਰ ਲੌਜਿਕ ਨਹੀਂਗਾ ਵੀ ਪਸ਼ੂ ਕਈ ਵਾਰੀ ਊਂ ਨਹੀਂ ਰਹਿੰਦਾ, ਤੁਹਾਡੇ ਮਨ 'ਚ ਹੁੰਦਾ ਯਾਰ ਵੀ ਟੀਕਾ ਡੁੱਬਿਆ ਨਹੀਂ, ਟੀਕਾ ਪਾਣੀ 'ਚ ਸਿੱਧਾ ਖੜਾ ਨਹੀਂ ਹੋਇਆ ਤਾਂ ਕਰਕੇ ਨਹੀਂ ਰਹੀ, ਹੈ ਨਾ। ਨਹੀਂ, ਇਹ ਚੀਜ਼ ਨਾ ਸੋਚਿਆ ਕਰੋ। ਆਹ ਚੀਜ਼ ਤੁਹਾਨੂੰ ਦਿਖਾਤੀ, ਇਹੀ ਹੈ, ਇਹਦੇ ਉੱਤੇ ਹੋਰ ਕੁਛ ਨਹੀਂ।